ਗੱਲ ਨਹੀਂ, ਕੰਮ ਦੀ ਕਿਹੜੀ ਗੱਲ ਆ, ਹੁਣ ਗਾਂ ਕਣਕਾਂ ਵੱਢੀਆਂ ਜਾਣੀਆਂ ਵਾ, ਕੱਦੂ ਆ ਜਾਣੇ ਆ, ਸਾਰਿਆਂ ਲੋਕਾਂ ਆਪਣੇ ਟਰੈਕਟਰ ਦੀ ਰਿਪੇਅਰ ਕਰਾਉਣੀ ਆ, ਹੈ ਕਿ ਨਹੀਂ?
ਇਹ ਤੇ ਗੱਲ ਹੈਗੀ ਆ।
ਬਿਲਕੁਲ ਸਹੀ ਗੱਲ ਆ। ਤੇ ਗਾਂ ਹੁਣ ਕੰਮ ਹੀ ਕੰਮ ਵਾ। ਡੈਡੀ ਵੀ ਆ ਗਏ। ਹੋਰ ਡੈਡੀ ਠੀਕ ਠਾਕ?
ਜੋਬਨ, ਹਾਂ ਠੀਕ ਆ।
ਇੱਕ ਮਿੰਟ ਰੁਕ ਜਾ, ਕੱਟੀ ਨਾ। ਮੈਂ ਭਾਜੀ ਦੇ ਨਾ ਪਹਿਲੇ ਰਮਜ ਸਮਝ ਗਿਆ ਸੀ। ਜਦੋਂ ਭਾਜੀ ਆਏ ਸੀ ਨਾ, ਭਾਜੀ ਦਾ ਦਿਲ ਕਹਿੰਦਾ ਹੱਥ ਮਿਲਾਉਂਦਾ। ਲੈ ਡੈਡੀ ਵੀ ਆ ਗਏ।
ਜੋਬਨ ਕਿੱਧਰ ਚੱਲ ਪਿਆ ਤਿਆਰ ਹੋ ਕੇ? ਤਿਆਰ ਤਿਆਰ।
ਕਿੱਥੇ ਚੱਲੇ ਹੋ ਤਿਆਰ ਹੋ ਕੇ?
ਚੱਲ ਚੱਲ।
ਕਿੱਥੇ ਚੱਲੇ ਹੋ ਤਿਆਰ? ਲੈ ਡੈਡੀ ਵੀ ਆ ਗਏ।
ਜੋਬਨ ਕਿੱਧਰ ਚੱਲ ਪਿਆ ਵਾ?
ਡੈਡੀ ਮੈਂ ਕਿੱਥੇ ਜਾਣਾ ਵਾ, ਘਰ ਨਾ ਸਾਧਨ ਹੈ ਨਹੀਂ ਕੋਈ ਵੀ। ਆਹ ਇਹ ਤੇ ਗੱਲ ਹੈਗੀ, ਉਹ ਤੇ ਵੇਖ ਲਾਂਗਾ ਨਾ, ਜੇ ਤੇ ਸਸਤੀ ਮਿਲੂਗੀ ਕੋਈ ਤੇ ਫਿਰ ਵੇਖ ਲਾਂਗਾ, ਉਹ ਲਿਆਉਂਗਾ।
ਉਹ ਚੱਲ ਹੋਣਾ ਤੇ ਔਖਾ ਹੀ ਪੈਣਾ ਵਾ, ਤੇ ਇਦਾਂ ਕਰ ਜੇ ਪੈਸੇ ਥੋੜੇ ਕੋਈ।
ਵਧੀਆ ਵਾ। ਹਾਂਜੀ ਹਾਂਜੀ, ਚਲੋ ਆਰੇ ਲੱਗੇ ਆ ਦੋਵੇਂ ਜਾਣੇ ਆਪਣੋ ਆਪ। ਪੁੱਛਣ ਡਈ ਨਿਆਣਿਆਂ ਵੱਲੋਂ ਹੀ ਕੀ ਹਾਲ ਚਾਲ ਆ, ਮੈਂ ਠੀਕ ਠਾਕ ਵਧੀਆ ਵਾ।
ਅੱਛਾ ਅੱਛਾ।
ਤੇ ਤੁਸੀਂ ਦੱਸੋ, ਤੁਸੀਂ ਕਿੱਧਰੋਂ ਆਏ ਜੀ?
ਉਹ ਮੈਂ ਕਿੱਥੋਂ ਆਉਣਾ ਵਾ, ਮੈਂ ਗਿਆ ਹਾਂ ਜੋਬਨ ਵੱਲ।
ਹਾਂ।
ਮੈਂ ਗਿਆ ਹਾਂ ਜੋਬਨ ਵੱਲ ਤੇ ਉਹ ਨਿਕਲਣ ਡਿਆ ਸੀ ਤੇ ਮੈਂ ਕਿਹਾ ਕਿੱਧਰ ਚੱਲ ਪਿਆ ਵਾ? ਕਹਿੰਦਾ ਡੈਡੀ ਮੈਂ ਨਾ ਲੈਣੀ ਹੈ ਸਕੂਟਰੀ।
ਅੱਛਾ।
ਜਾਣਾ ਰਮਨ ਕਿੱਥੇ ਸੀ? ਮੈਂ ਗਿਆ ਹਾਂ ਜੋਬਨ ਵੱਲ। ਦੁਬਾਰਾ ਕਰ। ਰਮਨ ਜਾਣਾ ਕਿੱਥੇ ਆ? ਮੈਂ ਗਿਆ ਹਵੇਲੀ।
ਅੱਛਾ।
ਤੇ ਦੋ ਸਾਧਨ ਲੱਗੇ ਆਪਣੇ, ਤੂੰ ਲੈ ਜਾ। ਨਹੀਂ ਨਹੀਂ, ਜੇ ਮੈਂ ਘਰ ਗਿਆ ਤਾਂ ਤੁਹਾਨੂੰ ਪਤਾ ਹੈ ਦਲਜਿੰਦਰ ਅ, ਕਹਿੰਦਾ ਵੀ ਜੇ ਮੈਂ ਘਰੋਂ ਕੋਈ ਚੀਜ਼ ਲਿਆਂਦੀ ਨਾ ਤੇ ਦਲਜੀਤ ਨੇ ਬੋਲਣ ਆਪਣਾ ਵਾ।
ਲੈ ਦੱਸ।
ਨਹੀਂ ਕੀ ਕਹਿਣਾ ਭਲਾ? ਕਹਿੰਦਾ ਵੀ ਜੇ ਮੈਂ ਘਰੋਂ ਕੋਈ ਚੀਜ਼ ਲਿਆਂਦੀ ਨਾ ਤੇ ਦਲਜੀਤ ਨੇ ਡੈ ਪੈਣਾ ਬੋਲਣ। ਤੇ ਮੈਂ ਫਿਰ ਉਹਨੂੰ ਆਖਿਆ, ਮੈਂ ਕਿਹਾ
ਉਦਾਂ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਆ।
ਲਿਆਉਣੀ ਮਾਸਟਰ ਹੈ।
ਹੂੰ ਇਸ ਤਰ੍ਹਾਂ
ਮੇਰੀ ਸੁਣੋ ਗੱਲ, ਸਕੂਟਰੀ ਕਿਹੜੀ ਸਸਤੀ ਆਉਣੀ ਆ? ਜੇ ਉਹਨੇ ਨਾ ਜਵਾਬ ਦਿੱਤਾ ਤੇ ਘਰ ਦੀ ਨੇ ਜਵਾਬ ਦੇ ਦੇਣਾ ਵਾ। ਜ਼ਬਾਨ ਤੇ ਦੋਵਾਂ ਜੀਆਂ ਦੀ ਏਡੀ ਲੰਮੀ ਆ।
ਰੀ ਲੈਣ ਗਏ ਆ ਤਾਂ ਕਰਕੇ ਤੈਨੂੰ ਡਈ ਆ ਆਵਾਜ਼ਾਂ ਮਾਰਨ ਵੀ ਘਰ ਆ ਜਾ ਹੁਣ, ਆ ਜਾ ਛੇਤੀ ਛੇਤੀ, ਮੁੜ ਕੇ ਉਹਨਾਂ ਮੈਨੂੰ ਗੁੱਸੇ ਹੋਣਾ।
ਹਾਂਜੀ।
ਮਾਂ ਪੁੱਤ ਕਿਤੇ ਚੱਲ ਜਾਇਆ ਕਰਾਂਗੇ, ਪਾਪਾ ਤੇਰੇ ਦਾ ਤੇ ਸਾਰਾ ਦਿਨ ਟਾਈਮ ਨਹੀਂ ਲੱਗਦਾ ਹੈਗਾ।
ਹਾਂਜੀ।
ਅੱਗੇ
ਤੇ ਕਹਿੰਦੇ ਵੀ ਪਾਪਾ
ਮਮਾ ਸਕੂਟਰੀ ਆਪਾਂ ਲੈ ਲਈ ਆ, ਹੁਣ ਮੈਂ ਪਾਪਾ ਨੂੰ ਕਹਿਣਾ ਕਿ ਛੇਤੀ ਛੇਤੀ। ਮਮਾ ਸਕੂਟਰੀ ਤੇ ਹੁਣ ਆਪਾਂ ਲੈ ਲਈ ਆ, ਹੁਣ ਪਾਪਾ ਨੂੰ ਕਹਿਣਾ ਵਾ ਕਿ ਘਰ ਵੀ ਬਣਾ ਦਿਓ।
ਕਰਨਾ ਘਰ, ਘਰ ਵੀ ਆਪੇ ਬਣ ਜਾਣਾ ਵਾ, ਬੱਚੇ ਜਿੱਦ ਨਹੀਂ ਕਰਦੇ ਹੁੰਦੇ।
ਠੀਕ।
ਆਹ ਕਿਹੜਾ ਘਰ ਮਾੜਾ ਵਾ, ਰਹੀ ਤੇ ਜਾਣ ਡੇ ਅਸੀਂ।
ਹਾਂਜੀ ਠੀਕ।
ਹੱਸ ਚੱਲ ਮੇਰਾ ਪੁੱਤ ਨਾ ਜਾ ਕੇ ਆਪਣਾ ਸਕੂਲ ਦਾ ਕੋਈ ਕੰਮ ਵੇਖ ਲੈ, ਐਵੇਂ ਜਿੱਦ ਨਾ ਕਰਿਆ ਕਰਨ ਵਾਲੇ, ਪਾਪਾ ਤੇਰੇ ਆਉਂਦੇ ਹੀ ਹੋਣੇ ਆ।
ਅਨਮੋਲ ਕਿੱਥੇ ਚੱਲਿਆ ਵਾ?
ਹਾਂਜੀ।
ਅਨਮੋਲ, ਜਾ ਮੇਰਾ ਪੁੱਤ ਸਕੂਲ। ਗੱਲ ਨਹੀਂ ਮੰਮੀ ਜੀ, ਭਾਵੇਂ ਉਹ ਸਾਨੂੰ ਨਾ ਗੱਲ ਕਰਨ, ਪਰ ਤੁਹਾਨੂੰ ਤੇ ਸੌ ਗੱਲਾਂ ਕਰਨੀਆਂ। ਅਸੀਂ ਆਪਣੇ ਬੱਚੇ ਵਾਸਤੇ ਗਾਂਹ ਚੀਜ਼ਾਂ ਬਣਾਉਣੀਆਂ ਤੇ ਜੇ ਬਾ- ਇੱਥੇ ਅੱਜ ਮੈਨੂੰ ਇਹੀ ਕਹਿਣ ਡਿਆ ਸੀ, ਮੰਮਾ ਅਸੀਂ ਸਕੂਟਰੀ ਤੇ ਲੈ ਲਈ ਆ, ਛੇਤੀ ਛੇਤੀ ਘਰ ਬਣਾ ਲਈਏ। ਹੁਣ ਮੈਂ ਇਹਨੂੰ ਕੀ ਕਵਾਂ ਵੀ ਇੰਨੀ ਛੇਤੀ ਘਰ ਗਲਤ ਹੋ ਗਿਆ ਇੱਥੋਂ। ਹੁਣ ਮੰਮੀ ਜੀ, ਅਨਮੋਲ ਦੀ ਕੀ ਦੱਸਾਂ, ਤੁਸੀਂ ਤੇ ਕਹਿਣ ਦੇ ਜੇ ਨਾ ਮੈਂ ਆਈ ਆ ਤੇ ਇਹਨੂੰ ਘਲਾਤਾ ਵਾ, ਇਹ ਵੀ ਇੱਕੋ ਗੱਲ ਲੈ ਕੇ ਬੈਠਾ ਵਾ ਸਾਨੂੰ ਸਕੂਟਰੀ। ਹਾਏ ਫਿਰ ਮੰਮੀ ਜੀ ਨਹੀਂ, ਸਾਰਾ ਕੁਝ ਸਹੀ ਹੋ ਜੇ, ਦਲਜੀਤ ਨੂੰ ਵੀ ਸਮਝ ਆ ਹੀ ਜਾਵੇ, ਉਹ ਨਾ ਹੋਏ ਕੋਈ ਉਹਦਾ ਹੀ ਨੁਕਸਾਨ ਹੋ ਜੇ ਤੇ ਫਿਰ ਉਹਨੂੰ ਸਮਝ ਆਵੇ।
ਉਹ ਤੇ ਆਪ ਦੋਵੇਂ ਉਧਰ ਜਾਣ ਨੂੰ ਫਿਰਦੇ ਹੁਣ।
ਉੱਦਾਂ ਕਹਿੰਦੀ ਸਾਡੇ ਕੋਲ ਪੈਸੇ ਹੀ ਹੈ ਨਹੀਂ, ਪੈਸੇ ਹੀ ਹੈ ਨਹੀਂ ਆ ਮੈਨੂੰ।
ਕੀ ਤੈਨੂੰ ਉਹ ਚੱਲ ਕੋਈ ਗੱਲ ਨਹੀਂ, ਆਪਾਂ ਪੈਸੇ ਨਹੀਂ ਦੇਣਾ ਕੋਈ ਵੀ।
ਮੈਂ ਤਾਂ ਹੀ ਤੁਹਾਨੂੰ ਦੱਸਣ ਆਈ ਆ। ਮੈਂ ਕਿਹਾ ਉਹਨਾਂ ਦੇ ਕਰਨ ਅਹ ਗੱਲ ਗੱਲ ਗੱਲ।
ਲੈ ਵੀ ਜੋਬਨ ਘਰੇ ਹੀ ਆ।
ਕਰੀਏ ਗੱਲ ਨਹੀਂ, ਕੰਮ ਦੀ ਕਿਹੜੀ ਗੱਲ ਆ, ਹੁਣ ਗਾਂ ਕਣਕਾਂ ਵੱਢੀਆਂ ਜਾਣੀਆਂ ਵਾ, ਕੱਦੂ ਆ ਜਾਣੇ ਆ, ਸਾਰਿਆਂ ਲੋਕਾਂ ਆਪਣੇ ਟਰੈਕਟਰ ਦੀ ਰਿਪੇਅਰ ਕਰਾਉਣੀ ਆ, ਹੈ ਕਿ ਨਹੀਂ?
ਇਹ ਤੇ ਗੱਲ ਹੈਗੀ ਆ।
ਬਿਲਕੁਲ ਸਹੀ ਗੱਲ ਆ। ਤੇ ਗਾਂ ਹੁਣ ਕੰਮ ਹੀ ਕੰਮ ਵਾ। ਡੈਡੀ ਵੀ ਆ ਗਏ। ਹੋਰ ਡੈਡੀ ਠੀਕ ਠਾਕ?
ਹਾਂ ਠੀਕ ਆ।
ਇੱਕ ਮਿੰਟ ਰੁਕ ਜਾ, ਕੱਟੀ ਨਾ। ਮੈਂ ਭਾਜੀ ਦੇ ਨਾ ਪਹਿਲੇ ਰਮਜ ਸਮਝ ਗਿਆ ਸੀ। ਜਦੋਂ ਭਾਜੀ ਆਏ ਸੀ ਨਾ, ਭਾਜੀ ਦਾ ਦਿਲ ਕਹਿੰਦਾ ਹੱਥ ਮਿਲਾਉਂਦਾ। ਲੈ ਡੈਡੀ ਵੀ ਆ ਗਏ।
ਜੋਬਨ ਕਿੱਧਰ ਚੱਲ ਪਿਆ ਤਿਆਰ ਹੋ ਕੇ? ਤਿਆਰ ਤਿਆਰ।
ਕਿੱਥੇ ਚੱਲੇ ਹੋ ਤਿਆਰ ਹੋ ਕੇ?
ਚੱਲ ਚੱਲ।
ਕਿੱਥੇ ਚੱਲੇ ਹੋ ਤਿਆਰ? ਲੈ ਡੈਡੀ ਵੀ ਆ ਗਏ।
ਜੋਬਨ ਕਿੱਧਰ ਚੱਲ ਪਿਆ ਵਾ?
ਡੈਡੀ ਮੈਂ ਕਿੱਥੇ ਜਾਣਾ ਵਾ, ਘਰ ਨਾ ਸਾਧਨ ਹੈ ਨਹੀਂ ਕੋਈ ਵੀ। ਆਹੋ ਇਹ ਤੇ ਗੱਲ ਹੈਗੀ, ਉਹ ਤੇ ਵੇਖ ਲਾਂਗਾ ਨਾ, ਜੇ ਤੇ ਸਸਤੀ ਮਿਲੂਗੀ ਕੋਈ ਤੇ ਫਿਰ ਵੇਖ ਲਾਂਗਾ, ਉਹ ਲਿਆਉਂਗਾ।
ਉਹ ਚੱਲ ਹੋਣਾ ਤੇ ਔਖਾ ਹੀ ਪੈਣਾ ਵਾ, ਤੇ ਇਦਾਂ ਕਰ ਜੇ ਪੈਸੇ ਥੋੜੇ ਕੁ।
ਵਧੀਆ ਵਾ। ਹਾਂਜੀ ਹਾਂਜੀ, ਚਲੋ ਆਰੇ ਲੱਗੇ ਆ ਦੋਵੇਂ ਜਾਣੇ ਆਪਣੋ ਆਪ। ਪੁੱਛਣ ਡਈ ਨਿਆਣਿਆਂ ਵੱਲੋਂ ਹੀ ਕੀ ਹਾਲ ਚਾਲ ਆ, ਮੈਂ ਠੀਕ ਠਾਕ ਵਧੀਆ ਵਾ।
ਅੱਛਾ ਅੱਛਾ।
ਤੇ ਤੁਸੀਂ ਦੱਸੋ, ਤੁਸੀਂ ਕਿੱਧਰੋਂ ਆਏ ਜੀ?
ਉਹ ਮੈਂ ਕਿੱਥੋਂ ਆਉਣਾ ਵਾ, ਮੈਂ ਗਿਆ ਹਾਂ ਜੋਬਨ ਵੱਲ।
ਹਾਂ।
ਮੈਂ ਗਿਆ ਹਾਂ ਜੋਬਨ ਵੱਲ ਤੇ ਉਹ ਨਿਕਲਣ ਡਿਆ ਸੀ ਤੇ ਮੈਂ ਕਿਹਾ ਕਿੱਧਰ ਚੱਲ ਪਿਆ ਵਾ? ਕਹਿੰਦਾ ਡੈਡੀ ਮੈਂ ਨਾ ਲੈਣੀ ਹੈ ਸਕੂਟਰੀ।
ਅੱਛਾ।
ਜਾਣਾ ਰਮਨ ਕਿੱਥੇ ਸੀ? ਮੈਂ ਗਿਆ ਹਾਂ ਜੋਬਨ ਵੱਲ। ਦੁਬਾਰਾ ਗੱਲ। ਰਮਨ ਜਾਣਾ ਕਿੱਥੇ ਆ? ਮੈਂ ਗਿਆ ਹਵੇਲੀ।
ਅੱਛਾ।
ਤੇ ਦੋ ਸਾਧਨ ਲੱਗੇ ਆਪਣੇ, ਤੂੰ ਲੈ ਜਾ। ਨਹੀਂ ਨਹੀਂ, ਜੇ ਮੈਂ ਘਰ ਗਿਆ ਤੇ ਤੁਹਾਨੂੰ ਪਤਾ ਹੈ ਦਲਜਿੰਦਰ ਅ, ਕਹਿੰਦਾ ਵੀ ਜੇ ਮੈਂ ਘਰੋਂ ਕੋਈ ਚੀਜ਼ ਲਿਆਂਦੀ ਨਾ ਤੇ ਦਲਜੀਤ ਨੇ ਬੋਲਣ ਆਪਣਾ ਵਾ।
ਲੈ ਦੱਸ।
ਨਹੀਂ, ਕੀ ਕਹਿਣਾ ਭਲਾ? ਕਹਿੰਦਾ ਵੀ ਜੇ ਮੈਂ ਘਰੋਂ ਕੋਈ ਚੀਜ਼ ਲਿਆਂਦੀ ਨਾ ਤੇ ਦਲਜੀਤ ਨੇ ਡੈ ਪੈਣਾ ਬੋਲਣ। ਤੇ ਮੈਂ ਫਿਰ ਉਹਨੂੰ ਆਖਿਆ, ਮੈਂ ਕਿਹਾ,
ਉਦਾਂ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਆ।
ਲਿਆਉਣੀ ਮਾਸਟਰ ਹੈ।
ਮੇਰੀ ਸੁਣੋ ਗੱਲ, ਸਕੂਟਰੀ ਕਿਹੜੀ ਸਸਤੀ ਆਉਣੀ ਆ? ਜੇ ਉਹਨੇ ਨਾ ਜਵਾਬ ਦਿੱਤਾ ਤੇ ਘਰ ਦੀ ਨੇ ਜਵਾਬ ਦੇ ਦੇਣਾ ਵਾ। ਜ਼ਬਾਨ ਤੇ ਦੋਵਾਂ ਜੀਆਂ ਦੀ ਏਡੀ ਲੰਮੀ ਆ।
ਰੀ ਲੈਣ ਗਏ ਆ, ਤਾਂ ਕਰਕੇ ਤੈਨੂੰ ਡਈ ਆ ਆਵਾਜ਼ਾਂ ਮਾਰਨ ਵੀ ਘਰ ਆ ਜਾ ਹੁਣ, ਆ ਜਾ ਛੇਤੀ ਛੇਤੀ, ਮੁੜ ਕੇ ਉਹਨਾਂ ਮੈਨੂੰ ਗੁੱਸੇ ਹੋਣਾ।
ਹਾਂਜੀ।
ਮਾਂ ਪੁੱਤ ਕਿਤੇ ਚੱਲ ਜਾਇਆ ਕਰਾਂਗੇ, ਪਾਪਾ ਤੇਰੇ ਦਾ ਤੇ ਸਾਰਾ ਦਿਨ ਟਾਈਮ ਨਹੀਂ ਲੱਗਦਾ ਹੈਗਾ।
ਹਾਂਜੀ।
ਅੱਗੇ
ਮਮਾ ਸਕੂਟਰੀ ਆਪਾਂ ਲੈ ਲਈ ਆ, ਹੁਣ ਮੈਂ ਪਾਪਾ ਨੂੰ ਕਹਿਣਾ ਕਿ ਛੇਤੀ ਛੇਤੀ। ਮਮਾ ਸਕੂਟਰੀ ਤੇ ਹੁਣ ਆਪਾਂ ਲੈ ਲਈ ਆ, ਹੁਣ ਪਾਪਾ ਨੂੰ ਕਹਿਣਾ ਵਾ ਕਿ ਘਰ ਵੀ ਬਣਾ ਦਿਓ।
ਕਰਨਾ ਕਰ, ਘਰ ਵੀ ਆਪੇ ਬਣ ਜਾਣਾ ਵਾ, ਬੱਚੇ ਜਿੱਦ ਨਹੀਂ ਕਰਦੇ ਹੁੰਦੇ।
ਠੀਕ।
ਆ ਕਿਹੜਾ ਘਰ ਮਾੜਾ ਵਾ, ਰਹੀ ਤੇ ਜਾਣ ਡੇ ਅਸੀਂ।
ਹਾਂਜੀ ਠੀਕ।
ਹੱਸ ਚੱਲ ਮੇਰਾ ਪੁੱਤ ਨਾ ਜਾ ਕੇ ਆਪਣਾ ਸਕੂਲ ਦਾ ਕੋਈ ਕੰਮ ਵੇਖ ਲੈ, ਐਵੇਂ ਜਿੱਦ ਨਾ ਕਰਿਆ ਕਰਨ ਵਾਲੇ, ਪਾਪਾ ਤੇਰੇ ਆਉਂਦੇ ਹੀ ਹੋਣੇ ਆ।
ਅਨਮੋਲ ਕਿੱਥੇ ਚੱਲਿਆ ਵਾ?
ਅਨਮੋਲ ਜਾ ਮੇਰਾ ਪੁੱਤ ਸਕੂਲ। ਗੱਲ ਨਹੀਂ ਮੰਮੀ ਜੀ, ਭਾਵੇਂ ਉਹ ਸਾਨੂੰ ਨਾ ਗੱਲ ਕਰਨ, ਪਰ ਤੁਹਾਨੂੰ ਤੇ ਸੌ ਗੱਲਾਂ ਕਰਨੀਆਂ। ਅਸੀਂ ਆਪਣੇ ਬੱਚੇ ਵਾਸਤੇ ਗਾਂਹ ਚੀਜ਼ਾਂ ਬਣਾਉਣੀਆਂ ਤੇ ਜੇ ਬਾ- ਇੱਥੋਂ ਅੱਜ ਮੈਨੂੰ ਇਹੀ ਕਹਿਣ ਡਿਆ ਸੀ, ਮੰਮਾ ਅਸੀਂ ਸਕੂਟਰੀ ਤੇ ਲੈ ਲਈ ਆ, ਛੇਤੀ ਛੇਤੀ ਘਰ ਬਣਾ ਲਈਏ। ਹੁਣ ਮੈਂ ਇਹਨੂੰ ਕੀ ਕਵਾਂ ਵੀ ਇੰਨੀ ਛੇਤੀ ਘਰ ਗਲਤ ਹੋ ਗਿਆ ਇੱਥੋਂ। ਹੁਣ ਮੰਮੀ ਜੀ ਅਨਮੋਲ ਦੀ ਕੀ ਦੱਸਾਂ, ਤੁਸੀਂ ਤੇ ਕਹਿਣ ਦੇ ਜੇ ਨਾ ਮੈਂ ਆਈ ਆ ਤੇ ਇਹਨੂੰ ਘਲਾਤਾ ਵਾ, ਇਹ ਵੀ ਇੱਕੋ ਗੱਲ ਲੈ ਕੇ ਬੈਠਾ ਵਾ ਸਾਨੂੰ ਸਕੂਟਰੀ। ਹਾਏ ਫਿਰ ਮੰਮੀ ਜੀ ਨਹੀਂ ਸਾਰਾ ਕੁਝ ਸਹੀ ਹੋ ਜੇ, ਦਲਜੀਤ ਨੂੰ ਵੀ ਸਮਝ ਆ ਹੀ ਜਾਵੇ, ਉਹ ਨਾ ਹੋਏ ਕੋਈ ਉਹਦਾ ਹੀ ਨੁਕਸਾਨ ਹੋ ਜੇ ਤੇ ਫਿਰ ਉਹਨੂੰ ਸਮਝ ਆਵੇ।
ਉਹ ਤੇ ਆਪ ਦੋਵੇਂ ਉਧਰ ਜਾਣ ਨੂੰ ਫਿਰਦੇ ਹੁਣ।
ਉਦਾਂ ਕਹਿੰਦੀ ਸਾਡੇ ਕੋਲ ਪੈਸੇ ਹੀ ਹੈ ਨਹੀਂ, ਪੈਸੇ ਹੀ ਹੈ ਨਹੀਂ ਆ। ਮੈਨੂੰ ਲ-
ਕੀ ਤੈਨੂੰ ਉਹ ਚੱਲ ਕੋਈ ਗੱਲ ਨਹੀਂ, ਆਪਾਂ ਪੈਸੇ ਨਹੀਂ ਦੇਣਾ ਕੋਈ ਵੀ।
ਮੈਂ ਤਾਂ ਹੀ ਤੁਹਾਨੂੰ ਦੱਸਣ ਆਈ ਆ। ਮੈਂ ਕਿਹਾ ਉਹਨਾਂ ਦੇ ਕਰਨ ਅਹ ਗੱਲ ਗੱਲ ਗੱਲ।
ਲੈ ਵੀ ਜੋਬਨ ਘਰੇ ਹੀ ਆ।
ਘਰੇ ਹੀ ਆ।